ਭੈਣ ਦੀ ਅੱਜ ਖੇਡਣ ਨੂੰ ਵੀ ਆਇਆ ਕੋ, ਟਰੈਕਟਰ ਵੀ ਟੁੱਟ ਗਿਆ, ਪਾਪੇ ਨੇ ਸਾਈਕਲ ਵੀ ਨਹੀਂ ਲਿਆ ਕੇ ਦਿੱਤੀ ਹੈਗੀ। ਕਾਹਦੇ ਨਾਲ ਖੇਡੀਏ ਯਾਰ ਅੱਜ? ਅੱਜ ਕੋਈ ਜਵਾਕ ਵੀ ਨਹੀਂ ਆਇਆ ਹੈਗਾ ਮੇਰੇ ਨਾਲ ਖੇਡਣ। ਆ ਪੱਖੇ ਦੇ ਨਾਲ ਨਾ ਖੇਡਾਂ ਯਾਰ, ਇਹਦੇ ਨਾਲ ਕਿਵੇਂ ਖੇਡੂੰਗਾ? ਇਹ ਜੇ ਬੋਲਿਆ ਜਾਊਗਾ।
ਉਹ ਭੈਣ ਦੇ ਯਾਰ ਦਾ ਰੌਲਾ ਕਿਹੜਾ ਪਾਈ ਜਾਂਦਾ ਯਾਰ? ਕਿਤੇ ਇੱਕ ਐਂ ਦਾ ਜਵਾਕ ਇਹਦਾ ਨਹੀਂ ਕੰਮ ਆਇਆ, ਪਕਾਈ ਮਾਰੀ ਜਾਂਦਾ।
ਉਹ ਭੈਣ ਦਾ ਯਾਰ, ਕੀ ਹੋ ਰਿਹਾ ਓਏ ਤੈਨੂੰ? ਓਏ ਓਏ, ਕੀ ਹੋ ਰਿਹਾ ਓਏ ਤੇਰੇ?
ਮੈਂ ਤਾਂ ਖੇਡਦਾ ਗਾ।
ਕੁੜੀ ਚੋਦੇ, ਖੇਡਣਾ ਵੀ ਕੀ? ਕਿਉਂ ਰੌਲਾ ਪਾਇਆ ਤੂੰ? ਸਾਰੇ ਤਾਂ ਸੁੱਤੇ ਪਏ ਨੇ, ਤੂੰ ਇੱਥੇ ਰੌਲਾ ਪਾਈ ਜਾਂਦਾ, ਕਿ ਟਿਕਿਆ ਨਹੀਂ ਜਾਂਦਾ ਤੇਰੇ ਤੋਂ, ਹੈਂ?
ਮੈਂ ਕੀ ਠਾਉਣਾ ਗਾ ਕਿਸੇ ਨੂੰ ਜਾ ਕੇ?
ਉਹ ਠਾਉਣ ਦੀ ਗੱਲ ਨਹੀਂ, ਅਗਲਾ ਰੌਲਾ ਸੁਣ ਕੇ ਕੀ ਕਹੂਗਾ ਵੀ ਪਤਾ ਨਹੀਂ ਕੀ ਗੱਲ ਹੋ ਗਈ, ਕਿਉਂ ਰੌਲਾ ਪਾਇਆ ਨਾ ਜਵਾਕ ਨੇ।
ਜਵਾਕ ਤਾਂ ਖੇਡਦੇ ਹੁੰਦੇ ਨੇਗੇ ਫਿਰ।
ਤੈਨੂੰ ਹਰੇਕ ਕਮਲਾ ਕਹਿੰਦਾ, ਕਮਲਾ, ਤੈਨੂੰ ਕਮਲੇ ਕਹਿੰਦੇ ਆ ਸਾਰੇ। ਕਿਉਂ ਕਹਿੰਦੇ ਨੇ? ਐਂ ਕਹਿੰਦੇ, ਤੂੰ ਬੈਠਾ ਕਦੇ ਰੌਲਾ ਪਾਉਣ ਲੱਗ ਗਿਆ ਨਾ, ਕਦੇ ਇੱਧਰ ਚਲਾ ਕੇ ਮਾਰੇ ਜੀ, ਕਦੇ ਇੱਧਰ ਚਲਾ ਕੇ, ਕਦੇ ਬਾਹਰ ਭੱਜ ਲੈ, ਐਂ ਭੱਜ ਲੈ ਗਲੀਆਂ ਚ, ਐਂ ਹੋ ਗਿਆ। ਜੇ ਤੇਰੇ ਤੋਂ ਨਹੀਂ ਟਿਕਿਆ ਜਾਂਦਾ, ਤੂੰ ਉਹ ਖੁੱਡੇ ਪਏ ਆ ਸਾਫ਼ ਕਰਨ ਲਈ, ਖੁੱਡੇ ਸਾਫ਼ ਕਰ ਲਾ। ਹੈਂ? ਤੂੰ ਤਾਂ ਲੜਾਈਆਂ ਲੜੂਈਆਂ ਨੂੰ ਤਾਂ ਕਦੇ ਇੱਧਰ ਲੈ ਗਿਆ ਲੜਾਈਆਂ ਨੂੰ, ਕਦੇ ਇੱਧਰ ਲੈ ਗਿਆ, ਆਂਡਿਆਂ ਵੇਲੇ ਸਰਾਣੇ ਬੈਠਾ ਰਹੂੰ, ਉਹਨਾਂ ਦੇ ਸਰਾਣੇ ਬੈਠਣ ਨਾਲੋਂ ਵੱਧ ਦੇਣ ਲੱਗ ਜਾਂਦੀਆਂ ਨੇ। ਤੂੰ ਉਹਨਾਂ ਨੂੰ ਖੁਰਾਕ ਖਰੂ ਪਾਏਗਾ, ਫੇਰ ਹੀ ਕੁਝ ਬਣੂ ਉਹਨਾਂ ਦਾ।
ਦਾਣੇ ਪਾਤੇ ਸੀਗੇ?
ਦਾਣੇ ਹੁਣ ਮੈਂ ਪਾਊਂਗਾ, ਮੈਂ ਰੱਖੀਆਂ ਨੇ ਉਹ, ਤੂੰ ਰੱਖੇ ਨੇ, ਤੂੰ ਪਾਏਗਾ ਦਾਣੇ ਉਹਨਾਂ ਨੂੰ, ਹੈਂ? ਲੜਾਈਆਂ ਤੇ ਤੂੰ ਲੈ ਕੇ ਆਣਾ ਉਹਨਾਂ ਨੂੰ, ਹੈਂ? ਉਹ ਐ ਮਾਰਨੇ ਆ ਉਹ ਲੜਾਈਆਂ। ਇੰਨੀ ਗਰਮੀ ਹੋ ਰਹੀ ਹੈ, ਗਰਮੀ ਦਾ ਦੇਖ ਕਿੰਨੀ ਹੋ ਰਹੀ ਹੈ, ਤਾਂ ਇੰਨਾ ਮੱਚਦਾ ਤੈਨੂੰ ਟਿੱਕੇ ਨਹੀਂ ਪੈ ਜਾਂਦਾ ਤੇਰੇ ਤੋਂ, ਟਿੱਕੇ ਊਂ ਨਹੀਂ ਪੈ ਜਾਂਦਾ ਤੇਰੇ ਤੋਂ, ਹੈਂ?
ਬਦਾਮ ਕਿੱਥੇ ਨੇ ਜਿਹੜੇ ਮੈਂ ਲੈ ਕੇ ਆਇਆ ਸੀਗਾ?
ਬਦਾਮ ਵੀ ਪਏ ਨੇ, ਸਾਰਾ ਕੁਝ ਪਿਆ, ਜੇ ਤੂੰ ਪਾਏਗਾ ਫੇਰ ਹੀ ਪਾਊਗਾ ਉਹਨਾਂ ਨੂੰ, ਕੁਝ ਬਣੂ ਉਹਨਾਂ
ਮੈਂ ਹੁਣੀ ਕਰਦਾ ਸਾਫ਼। ਕਿੱਥੇ ਹੈਗਾ ਖੁੱਡਾ? ਕਿੱਥੇ ਹੈਗੇ ਬਦਾਮ? ਦੇ ਮੈਨੂੰ, ਮੈਂ ਪਾ ਕੇ ਆਉਣੇ ਹੈਗੇ।
ਓਏ ਦਾਣੇ ਤੈਨੂੰ ਪਤਾ ਹੋਣਾ ਕਿੱਥੇ ਪਏ ਆ ਉਹਨਾਂ ਨੂੰ, ਬਦਾਮ ਤੈਨੂੰ ਪਤਾ ਕਿੱਥੇ ਪਏ, ਰੋਜ਼ ਦੀ ਪਏ ਹੁੰਦੇ ਨੇ। ਤੂੰ ਚੱਕ ਕੇ ਉਹਨਾਂ ਨੂੰ ਪਾ, ਉਹਨਾਂ ਨੂੰ ਖੁੱਡਾ ਖਾਡਾ ਸਾਫ਼ ਕਰ ਤੂੰ।
ਮੈਂ ਖੁੱਡਾ ਸਾਫ਼ ਕਰਦਾ।
ਹਾਂ, ਜਾ ਭੱਜ ਜਾ।
ਨਾਲੇ ਮੇਰੇ ਬਦਾਮ ਲਿਆ ਕੇ ਦੇ, ਬਦਾਮ ਪਾਉਣਾ ਗਾ ਮੈਂ।
ਜਾ ਕਰ ਲੈ ਕਿਹੜਾ ਸਾਫ਼ ਕਰਨਾ।
ਉਹ ਕਦੋਂ ਪੀਛੀਆਂ ਉੱਤੇ ਜਾਂਦੇ ਆ ਬੱਲੀਏ ਨੀ ਕਾਤਲ ਕੁੱਕੜਾਂ ਦੇ। ਕੱਟ ਗਾ, ਆਪਦਾ ਨਾਂ ਲੈਣ ਦੇ। ਉਹ ਕਦੋਂ ਪੀਛੀਆਂ ਉੱਤੇ ਜਾਂਦੇ ਆ ਕੁੱਦਿਆ ਓਏ ਕਾਤਲ ਕੁੱਕੜਾਂ ਦੇ। ਖੁੱਡਾ ਸਾਫ਼ ਕਰਨਾ ਪਿਆ। ਬੱਠੀ ਵਾਲੀਆਂ ਹੋ ਰਹੀਆਂ ਨੇ ਖੁੱਡੇ 'ਚ। ਵਿੱਚ ਨਾ ਵੜ ਜਾਂਦੇ ਮੈਂ ਉਹ।
ਓਏ ਕੁੱਕੜੂ ਕੁੜੂ ਉਹ ਬੱਲੀਏ ਨੀ ਕਾਤਲ ਕੁੱਕੜਾਂ ਦੇ ਬੱਲੀਏ। ਭੈਣ ਦੀ ਖੁੱਡੇ ਚ ਦਾ ਢੂਕਣਾ ਵੱਜੀ ਜਾਂਦਾ, ਉਹ ਨਵੇਂ ਨਾ ਪਾਲੀ ਜਾਂਦਾ, ਇਹ ਪੁਰਾਣਾ ਹੋ ਗਿਆ ਨਾ, ਹੁਣ ਛੱਤ ਡਿੱਗਣ ਵਾਲੀ ਹੋ ਗਈ, ਹੁਣ ਤਾਂ ਚਾਦਰਾਂ ਜੀਆਂ ਦਾ ਘਸ ਗਈ। ਨਾ ਮੈਂ ਪਾਪੇ ਨੂੰ, ਮੈਂ ਪਾਪਾ ਜਾਲੀਆਂ ਲਾ ਕੇ ਮੈਂ ਖੁੱਡਾ ਪਾਵਾਂਗਾ ਬਈ, ਜਾ ਕੇ ਕਹਿਣਾ ਮੈਂ ਉਹਨੂੰ, ਮੈਂ ਆਹ ਕੱਢ ਕੇ ਨਾ ਮੈਂ ਉਹ ਲਾਉਣਾ ਤਾਂ ਜਾਲੀਆਂ ਲਾ ਕੇ ਨਾ ਖੁੱਡਾ ਪਾਉਣਾ, ਫਿਰ ਮੈਂ ਕੁੱਕੜ ਲਿਆਉਂਗਾ ਲਵੀ ਤੋਂ ਲਾਂਗੋ ਵਾਲੀ ਆਏ ਤੋਂ, ਉਹਦਾ ਨਾਂ ਸੁਣਾ ਗਾ ਮੈਂ। ਆ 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 ਜਾਓ, ਆ ਜਾਓ, ਤੁਸੀਂ ਲੜਨਾ ਬਾਜ਼ੀਆਂ ਤੇ, ਤੁਹਾਨੂੰ ਕਰੂੰਗਾ ਤਿਆਰ ਮੈਂ। ਆਉਣਾ, ਆ ਜਾਓ, ਆਇਓ ਆਇਓ। ਆ ਆ ਆ ਯਾਦ ਕਰਤਾ, ਦਾਣੇ ਵੀ ਪਾਤੇ, ਹੁਣ ਖੇਡਣਾ ਨਾ ਮੈਂ। ਸਭ ਤੋਂ ਪਾਪਾ ਕਹਿੰਦਾ ਸੀਗਾ ਕਾਮਲਾ ਕਹਿੰਦਾ ਹੁੰਦਾ ਮੈਨੂੰ, ਉਹਨਾਂ ਦਾ ਕੱਪੂ ਜਾਂ ਉਹਨੂੰ ਕਹਿਣਾ ਆ ਕਿ ਤੈਨੂੰ ਕਿਵੇਂ ਕਹਿੰਦਾ ਸੀਗਾ। ਬਾਹਰ ਨਿਕਲ ਓਏ, ਕਿਸੇ ਰਾਣੇ ਸ਼ਿਕਾਰ ਕਰਨੇ ਨੇ, ਉਹ ਤੈਨੂੰ ਬੱਲੀਏ ਨੀ ਦੇਖ ਦੇਖ ਕੇ, ਕਿੱਥੇ ਸ਼ੇਰਾਂ ਨੇ ਸ਼ਿਕਾਰ ਕਰਨੇ। ਬਾਹਰ ਨਿਕਲ ਓਏ, ਬਾਹਰ ਨਿਕਲ। ਕੱਪੂ ਖੁੱਲੀ ਆ ਓਏ, ਕੱਪੂ ਕਿੱਥੇ ਆਇਆ ਤੁਹਾਡਾ? ਹਾਂ, ਕੀ ਆ ਰਿਹਾ ਮੈਨੂੰ ਉਹ ਕਾਮਲਾ ਕਿਵੇਂ ਕਹਿੰਦਾ ਸੀ ਮੈਨੂੰ ਉਹ? ਹਾਂ, ਕਾਮਲਾ ਕਿਵੇਂ ਕਹਿੰਦਾ ਸੀ? ਕਿੱਧਰ ਗਿਆ?
ਪਤਾ ਨਹੀਂ ਭਈ ਉਹ ਤਾਂ ਕਿੱਥੇ ਗਿਆ ਗਾ। ਹਾਏ ਜੀ ਮਰਿਆ, ਮੈਂ ਤਾਂ ਰੋਟੀ ਵੀ ਨਹੀਂ ਖਾ ਕੇ ਗਿਆ।
ਸਦਾ ਨੂੰ ਸਦਾ ਤੇ ਦੇਖਦਾ ਉਹਨੂੰ ਮੈਂ ਆ ਕੇ। ਭੈਣ ਦੀ ਚਾਚੇ ਦੀ ਮੋਟਰ ਕਿੰਨੀ ਦੂਰ ਆ ਗਈ। ਮੇਰਾ ਤਾਂ ਦਮ ਚੜ ਗਿਆ, ਦਮੋਂ ਕਰਤਾ। ਇੰਨਾ ਤਾਂ ਮੈਂ ਕਿਤੇ ਕੰਮ ਕਰਦਾ ਨਹੀਂ ਦਮ ਚੜਿਆ ਇੰਨਾ ਦਮ ਤਾਂ ਮੇਰਾ ਕੰਮ ਕਰਦੇ ਦਾ ਨਹੀਂ ਚੜਿਆ ਹੈਗਾ। ਭੈਣ ਦੀ ਚਾਚੇ ਨੂੰ ਦੱਸਦਾ ਆ ਕੇ, ਮੈਨੂੰ ਉਹਨਾਂ ਦਾ ਮੁੰਡਾ ਕਾਮਲਾ ਕਹਿੰਦਾ ਸੀਗਾ ਕੱਪੂ ਆ। ਚਾਚੇ ਨੂੰ ਲੈ ਕੇ ਜਾਊਂਗਾ ਨਾਲ ਮੈਂ, ਚਾਚੇ ਲੈ ਕੇ ਜਾਂਦਾ ਮੋਟਰ ਤੇ। ਚਾਚਾ ਦੀਂਦੀ ਨਹੀਂ ਹੈਗਾ, ਮੋਟਰ ਤਾਂ ਆਈ ਆ ਗਈ। ਓ ਫਿਰਦਾ ਗਾ ਚਾਚਾ ਓਏ, ਚਾਚਾ ਉਰੇ ਆ।
ਕਿੱਥੋਂ ਆ ਗਿਆ ਕਮਲਾ? ਆ ਸਾਰਾ ਵਿਹਲਾ ਪਿਆ, ਛੱਡ ਦਿਓ ਲਾਈਟ। ਇੱਕ ਭੈਣ ਚੋਂ ਕਮਲਾ ਉੱਤੋਂ ਆ ਆ ਗਿਆ ਆ, ਪਤਾ ਨਹੀਂ ਕਿਵੇਂ ਆ ਕੇ ਡਿੱਗ ਪਿਆ ਇੱਥੇ। ਛੱਡਿਓ ਵੀਰ ਬਣ ਕੇ ਲਾਈਟ ਯਾਰ, ਮੇਰਾ ਅੱਜ ਸਾਰਾ ਝੋਨੇ ਦਾ ਕੰਮ ਨਿਬੜ ਜੂਗਾ। ਹਾਂ ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਰਦਾ ਤੁਹਾਨੂੰ ਫੋਨ। ਆ ਭੈਣ ਚੋ ਕਮਲੇ ਨੇ ਤਪਾ ਲਏ, ਪਤਾ ਨਹੀਂ ਕਿੱਧਰੋਂ ਆਇਆ ਹੈ। ਓਏ ਹਾਂ, ਕਿੱਧਰ ਫਿਰਦਾ ਤੂੰ?
ਹੋ।
ਮੈਂ ਖੇਡ ਕੇ ਆਇਆ, ਖੇਡਣ ਵਾਲੀ ਨਹੀਂ ਮਿਲਿਆ ਕੋਈ ਮੈਨੂੰ।
ਖੜੋ।
ਮੈਨੂੰ ਖੇਡਣ ਵਾਲਾ ਨਹੀਂ ਮਿਲਿਆ ਹੈਗਾ ਕੋਈ ਮੈਨੂੰ।
ਤੇ ਮੈਂ ਖੇਡੂ ਤੇਰੇ ਨਾਲ?
ਮੈਂ ਕਿਹਾ ਚਾਚਾ ਲਵੇ ਅੱਲਾ ਖੇਤ ਹੋਊਗਾ।
ਹੈਂ?
ਹਾਂ।
ਤੇ ਮੈਂ ਇੱਥੇ ਝੋਨਾ ਰਮਾਉਣਾ ਆਇਆ, ਮੈਂ ਤੈਨੂੰ ਖੜਿਆਉਣਾ ਆਇਆ।
ਤੇ ਆਹ ਮੈਨੂੰ, ਮੈਂ ਤੈਨੂੰ ਐਂ ਦੱਸਾਂ ਹੈਗਾ, ਮੈਨੂੰ ਉਹਨਾਂ ਦਾ ਮੁੰਡਾ ਕਮਲਾ ਕਹਿੰਦਾ ਸੀਗਾ ਬੱਲੇ ਕਾ।
ਹੈਂ? ਹਾਂ, ਓਏ ਹੈਗੇ ਹੀ ਆ ਕਮਲਾ, ਹੋਰ ਤੈਨੂੰ ਕੀ ਕਹੂ? ਕੋਈ ਨਹੀਂ,
ਮੈਂ ਨਹੀਂ, ਤੂੰ ਮੇਰੇ ਨਾਲ ਚੱਲ, ਤੈਨੂੰ ਲੈਣ ਆਇਆ ਲਾਂਭਾ ਦੇ ਗਿਆ ਤਾਂ ਇੱਥੋਂ ਚੱਲਦੇ ਨੇਗੇ ਸਾਰੇ ਉਹ।
ਕੋਈ ਨਹੀਂ, ਕੋਈ ਨਹੀਂ। ਓਏ ਕੋਈ ਗੱਲ ਨਹੀਂ ਫਿਰ, ਕੋਈ ਨਹੀਂ।
ਹਾਂ,
ਪਾਣੀ ਪੂਣੀ ਪੀ ਲੈ ਪਹਿਲਾਂ ਇੱਥੇ ਗਲ ਜਾ। ਕਿਵੇਂ ਸਾਲੇ ਨੇ ਸਾਹ 'ਚ ਸਾਹ ਲਿਆ ਹੈ।
ਐਡੀ ਕੁ ਦੂਰ ਕਾਹਤੋਂ ਮੋਟਰ ਲੈਤੀ ਹੈਗੀ ਤੂੰ? ਪਿੰਡ ਲਵੇ ਬਾਹਰ ਦੇਣਾ ਨਾ।
ਕੋਈ ਨਹੀਂ, ਤੇਰੀ ਫਰਮਾਇਸ਼ ਕਰ ਦੂੰ ਪੂਰੀ ਮੈਂ। ਆ ਮੇਰਾ ਹੋ ਜਾਣ ਤੇ ਕੋਈ ਨਹੀਂ, ਫਿਰ ਉੱਥੇ ਹੀ ਲਵਾਂਗੇ।
ਫਿਰ ਹੁਣ ਮੈਨੂੰ ਖੇਡਣ ਵਾਲਾ ਤਾਂ ਮਿਲਿਆ ਨਹੀਂ ਹੈਗਾ ਕੋਈ। ਫਿਰ ਮੈਨੂੰ ਮੋਟਰਸਾਈਕਲ ਸਿਖਾ ਦੇ, ਅੱਜ ਵਿਹਲੇ ਆ ਗਏ।
ਹੁਣ ਮੈਂ ਕੋਈ ਨਹੀਂ ਸਿਖਾਉਣਾ ਤੈਨੂੰ ਜਾਮਾ ਸਿਖਾ ਦੇ ਮੋਟਰਸਾਈਕਲ ਹੈ।
ਕਿੱਥੇ ਹੈਗਾ ਮੋਟਰਸਾਈਕਲ ਆਪਣਾ?
ਪਤਾ ਪੈਟਰੋਲ ਕੀ ਰੇਟ ਹੈ?
ਕੀ ਰੇਟ ਆ?
ਤੈਨੂੰ ਐ ਨਹੀਂ ਪਤਾ ਕੀ ਰੇਟ ਹੈ। ਚੱਲ ਫਿਰ ਭੱਜ ਇੱਥੋਂ।
ਹੋਊਗਾ 10-20 ਰੁਪਏ।
10 20 ਰੁਪਏ, 100 ਰੁਪਏ ਦਾ ਲੀਟਰ ਆਉਂਦਾ ਹੈ।
100 ਰੁਪਏ ਨੂੰ ਗਾਹਾਂ ਦੀ ਉਹ ਦੱਸ ਮਿੱਟੀਆਂ ਤੇਲ ਆਗਾ।
ਮੇਰਾ ਕੰਮ ਕਰੀ ਇੱਕ, ਸਿਖਾ ਦੂੰ ਮੋਟਰਸਾਈਕਲ ਦਾ ਹੈ।
ਹਾਂ ਹਾਂ,
ਤੇ ਹੋ ਨੱਕਾ ਭਰਾ ਵਾਲਾ, ਉਹ ਜਿੱਥੇ ਬਾਗਲੇ ਫਿਰਦੇ ਆ।
ਹੋਰ ਨਗਦਾ ਮਾਰਾ ਝੋਨੇ ਤੋਂ ਭੱਜ ਗਿਆ।
ਓਏ ਹੌਲੀ ਬੋਲ ਪਾ ਕੰਜਰ ਦੇ, ਹੌਲੀ ਬੋਲ ਪਾ, ਉੱਚਾ ਸੁਣਦਾ ਮੈਨੂੰ ਹੈ। ਉਹ ਸਾਹਮਣੇ ਉਹ ਜਿੱਥੇ ਬਾਗਲੇ ਫਿਰਦੇ, ਉਹ ਨੱਕਾ ਮੋੜੇ ਹੀ ਬਸ।
ਬੰਦਾ ਲਿਆ ਦੂੰਗਾ, ਦਿਹਾੜੀ ਦੇ ਦੂੰਗਾ ਮੈਂ ਉਹਨੂੰ। ਹਾਂ, ਮੈਂ ਤਾਂ ਬੰਦਾ ਲਿਆ ਦੂੰਗਾ, ਮੈਥੋਂ ਨਹੀਂ ਹੁੰਦਾ ਹੈਗਾ।
ਸਿਖਾ ਦੂੰ ਤੈਨੂੰ ਮੋਟਰਸਾਈਕਲ, ਕੋਈ ਨਹੀਂ। ਬੰਦਾ ਲਿਆਊ ਇਹ ਹੈਂ।
ਹਾਂ,
ਅਲੀ ਖਾਨ ਆ ਨਾ ਤੂੰ, ਬੰਦਾ ਲੈ ਕੇ ਆਊ।
ਡੌਲਾ ਦੇਖ। ਹਾਂ,
ਇਹ ਡੌਲੇ ਨਹੀਂ ਕੰਮ ਕਰਦੇ ਹੁੰਦੇ, ਦਿਮਾਗ ਕੰਮ ਕਰਦੇ ਹੁੰਦੇ ਨੇ। ਤੇਰਾ ਕਰੂ ਡੌਲਾ ਕੰਮ।
ਦਿਮਾਗ ਥੋੜਾ ਆ ਮੇਰੇ ਚ।
ਆ ਜਾ
ਵੱਡੇ ਵੱਡੇ ਸਾਇੰਟਿਸਟ ਮੇਰੇ ਤੋਂ ਦਿਮਾਗ ਲੈ ਕੇ ਜਾਂਦੇ ਨੇ।
ਓਏ, ਆ ਜਾ, ਆ ਜਾ, ਮੈਥੋਂ ਛਿੱਤਰ ਨਾ ਖਾ ਲਈ।
ਹਾਂ,
ਆ ਜਾ, ਆ ਜਾ। ਸਿਖਾਵਾਂ ਤੈਨੂੰ ਜਾਮਾ ਹੁਣ ਮੈਂ ਸਿਖਾਉਂ ਤੈਨੂੰ ਫੇਰ। ਮੈਂ ਤੈਨੂੰ ਪਹਿਲਾਂ ਕਹਿਣਾ ਨੱਕਾ ਮੋੜ ਕੇ ਆਉਣਾ ਪਊ।
ਬੰਦਾ ਲਿਆਉਂਗਾ ਮੈਂ ਤਾਂ ਬਈ।
ਉਹ ਕੰਜਰ ਦਾ ਮੈਨੂੰ ਤਾਂ ਐਂ ਲੱਗਦਾ ਕਲੰਨਾ ਜਾਂ ਤੂੰ ਨਾ ਕਸੇ ਚ ਮਾਰੀ ਹੈ।
ਐਂ ਦਾ ਮੈਂ ਚਲਾ ਲੈਣਾ ਗਾ।
ਚਲਾ ਲੈਣਾ, ਚੱਲ ਆ ਜਾ ਫਿਰ। ਹੈਂ।
ਆਹ ਹਾਂ,
ਇਹੀ ਹੈ, ਚਲਾ ਲੇਗਾ ਇਹ?
ਇਹ ਤਾਂ ਮੈਂ ਇਕੱਲੇ ਚਲਾ ਲੂੰਗਾ।
ਹੈ ਕੱਲਾ ਚਲਾ ਲੇਗਾ ਤੂੰ ਰਾਂਝਾ ਕੀ?
ਪਹਿਲੇ ਉਹ ਨਹੀਂ ਲੱਗੇ ਟਾਇਰ 'ਚ ਲੱਗੇ ਹੁੰਦੇ ਸਾਈਡਾਂ ਤੋਂ ਡਿੱਗਣ ਵਾਸਤੇ।
ਓਏ ਤੂੰ ਸਕੂਟਰਿੰਗ ਵਾਲਾ, ਤੂੰ ਸਾਈਕਲੀ ਵਾਲਾ, ਜਵਾਕ ਵਾਲੀ ਵਾਲਾ, ਇਹਦੇ ਬਾਰੇ ਤੈਨੂੰ ਕੀ ਪਤਾ? ਚੱਲ ਮੈਂ ਨਹੀਂ ਸਿਖਾਉਂਦਾ ਫਿਰ।
ਚੰਗੇ ਲੱਗੇ, ਚੰਗੇ।
ਚੰਗਾ ਨਾਲੇ ਹੋਰ ਚੱਲ। ਉਹ ਕਮਲਿਆ, ਪਹਿਲਾਂ ਤਾਂ ਚਾਬੀ ਲਾਉਣੀ ਆ।
ਹਾਂ, ਸੈਲਫ ਨਹੀਂ ਹੈਗਾ।
ਓਏ ਮੈਨੂੰ ਲੱਗਦਾ ਤੈਨੂੰ ਲਵਾ ਕੇ ਦੇਣਾ ਪਊ ਸੈਲਫ ਹੈ। ਆਹ ਚਾਬੀ ਲਾਉਣੀ ਆ ਪਹਿਲਾਂ ਤਾਂ। ਚਾਬੀ ਲੱਗ ਗਈ,
ਇਹ ਆ ਹੁਣ ਕੱਟੀ ਗਿਆ ਹੈ।
ਕਮਾ ਇਹਨੂੰ ਹੁਣ। ਆਹ ਲੱਗ ਗਈ, ਠੀਕ ਹੈ।
ਠੀਕ ਆ,
ਬਸ ਆਹ ਨਿਊਟਰਲ ਆ ਹੁਣ ਇਹ। ਚੱਕ ਸਟੈਂਡ ਤੇ ਤੈਨੂੰ ਮੋੜ ਕੇ ਦਿੰਨਾ ਮੈਂ।
ਬਸ ਇਹ ਹੀ ਚੱਲੂਗਾ।
ਐਂ ਕਿਉਂ ਚੱਲੂ ਭੈਣ ਦਾ ਖਾਮਾ, ਖੜ ਜਾ, ਤੈਨੂੰ ਸਿਖਾਊਂ। ਮੈਨੂੰ ਤਾਂ ਲੱਗਦਾ ਤੂੰ ਮੇਰਾ ਵੀ ਕਰਾਏਗਾ ਕਚਰੂੰਡਾ ਇਹ ਜਾਂ ਸਿੱਖੇਗਾ ਬੁਲਟ।
ਆਏ ਦਾ ਮੈਂ ਬੁਲਟ ਚਲਾ ਲੈਣਾ।
ਤੂੰ ਪਹਿਲਾਂ ਰੋਡ ਕੀ ਦੇਖ ਲਾਉਂ, ਬੈਠ ਉੱਤੇ ਦੇ।
ਦੇਖਦਾ ਤਾਂ ਨਹੀਂ।
ਏ ਬਹਿ ਜਾ, ਹੱਥ ਪਾ ਰੱਖਿਆ ਇਹਨੂੰ ਮੈਂ। ਆ ਸਟੈਂਡ ਚੱਕ, ਸਟੈਂਡ ਚੱਕ ਲੈ, ਇੱਥੇ ਐ ਸਿੱਖੇਗਾ ਪਲਸਰ ਤੂੰ।
ਆ ਗੇਰ ਹੈਗਾ ਐ ਭਾਈ ਉੱਤੇ ਨੂੰ ਚੱਕ ਕੇ ਹੈ।
ਮੈਂ ਤੈਨੂੰ ਹਾਂ ਹਾਂ ਹਾਂ, ਆ ਤੇਰੇ ਆ ਆ ਆ ਸੀ ਆ ਤੇਰੇ ਖੁਰੜਿਆਂ ਚ, ਖੁਰੜਿਆਂ ਚ ਤੇਰੇ ਇਹ ਗੇਰ ਆ, ਇਹ ਗੇਰ ਆ, ਇਹਨੂੰ ਮੂਹਰ ਨੂੰ ਦੱਬਦੀ ਪੱਬ ਨਾਲ।
ਐ ਬ੍ਰੇਕ ਆ ਗਿਆ।
ਲੈ ਮਾੜਾ ਤੋਰ ਤੋਰ ਕੇ ਦੇਖ ਪਹਿਲਾਂ, ਤੂੰ ਤੁਰਦਾ ਕਿੱਥੋਂ ਆ?
ਅੱਛਾ। ਨਾ ਨਾ ਨਾ।
ਉਹ ਭੈਣ ਦਾ ਚਾਰਾ, ਹਜੇ ਤਾਂ ਸਟਾਰਟ ਹੀ ਨਹੀਂ ਕੀਤਾ, ਸਟਾਰਟ ਹੀ ਨਹੀਂ ਕੀਤਾ।
ਥੱਕ ਜੂਗਾ, ਥੱਕ ਜੂਗਾ ਹੁਣ ਤਾਂ।
ਪਹਿਲੀ ਹੁਰ ਹੁਰ। ਸਟਾਰਟ ਕਰ ਇਹਨੂੰ। ਇਹ ਤੇ ਤੈਨੂੰ ਰੋਡ ਨਹੀਂ ਸਿਖਾਇਆ ਕਿਨਾ। ਚਲੋ ਕਾਮਲਿਆ, ਹੁਣ ਆਹ ਕਿੱਕ ਮਾਰ, ਆਹ ਕਿੱਕ ਮਾਰ, ਮੈਂ ਕਰ ਦੇਣਾ, ਖੜ ਜਾ।
ਕਿੱਥੋਂ ਕਰਾਂ?
ਹਾਂ, ਗੇਰ ਗੇਰ ਕੱਢ ਥੱਲੇ, ਪਿੱਛੇ ਨੂੰ ਦੱਬ।
ਆਈਦਾ ਪਾਈਦਾ ਆਗ ਨੂੰ।
ਹਾਂ, ਪਿੱਛੇ ਨੂੰ ਦੱਬ, ਪਿੱਛੇ ਨੂੰ।
ਆਹਾ।
ਹਾਂ, ਕੱਢ ਦੇ, ਕੱਢ ਦੇ। ਚੱਲ ਚੱਲ, ਨਿਊਟਰਲ ਹੈ।
ਨਿਕਲ ਗਏ।
ਹਾਂ, ਇੱਥੇ ਨਿਊਟਰਲ ਆ। ਲੈ ਮੈਂ ਕਰਕੇ ਦੇਣਾ ਤੈਨੂੰ ਸਟਾਰਟ। ਹਾਂ ਹਾਂ ਹਾਂ, ਹੋ ਗਿਆ, ਹੋ ਗਿਆ, ਹੋ ਗਿਆ।
ਆਹਾ। ਆ ਆ ਗਿਆ, ਹੋ ਗਿਆ। ਹਾਂ, ਆ ਗਿਆ।
ਇਹਨੂੰ ਫੜ ਹੁਣ। ਉਹ ਹਜੇ ਆ ਤਾਂ ਫੜ ਇਹਨੂੰ, ਮੈਥੋਂ ਟੰਬੇ ਖਾਏਗਾ ਤੂੰ।
ਆ ਰੇਸ ਹੁੰਦੀ ਆ।
ਹਾਂ, ਮੈਂ ਹੌਲੀ ਰੱਖੀ। ਹੁਣ ਐ ਕਰੀ, ਇਹਨੂੰ ਦੱਬ ਕੇ, ਹਾਂ, ਇਹਨੂੰ ਦੱਬ ਕੇ ਕਲੱਚ ਨੱਪੀ ਹੈ।
ਇਹਨੂੰ ਚੱਕਿਆ ਨਾ ਹੁਣ ਇਹਨੂੰ। ਆ ਕਿਵੇਂ ਕਿਵੇਂ ਐ ਤੋਂ ਕਰਿਆ ਸੀ।
ਕਰ ਕਰ, ਸਟਾਰਟ ਕਰ, ਸਟਾਰਟ ਕਰ, ਤੂੰ ਪਹਿਲਾਂ ਸਟਾਰਟ ਕਰ। ਹੁਣ ਤਾਂ ਚਲਾ ਲੇਗਾ। ਹਾਂ, ਦੇਖ ਰੇ, ਹਾਂ, ਦੱਬ ਹੁਣ।
ਹੋ ਗਿਆ। ਹੁਣ ਮੈਨੂੰ ਤਾਂ ਨੂੰ ਚੱਕਾ।
ਹਾਂ, ਉਹਨੂੰ ਦੱਬ ਦੇ।
ਕਿਹਨੂੰ?
ਹਾਂ, ਇਹਨੂੰ ਪੈਰ ਨਾਲ।
ਇਹਨੂੰ।
ਹਾਂ, ਦੱਬ ਦੇ।
ਹਾਂ।
ਚੱਲ ਛੱਡ, ਹੌਲੀ ਹੌਲੀ ਕਲੱਚ ਛੱਡ ਦੇ। ਆਹ ਕਲੱਚ ਆ ਤੇਰੇ ਹੱਥ ਵਾਲਾ, ਛੱਡ ਦੇ, ਛੱਡ ਦੇ। ਓ ਭੈਣ ਦੀ ਤੇਰੀ, ਉਹ ਤੇਰੀ ਭੈਣ ਦੀ ਤੇਰੀ, ਉਹ ਤੇਰੀ, ਉਹ ਭੈਣ ਦਾ ਜਰਾ ਕਮਲਾ, ਰੋਕ ਰੋਕ, ਕਮਲਾ ਕਮਲਾ, ਭੈਣ ਦਾ ਜਰਾ ਮਰਵਾਤੇ ਸੀ।
ਆ ਆ ਬਾਬਾ ਆ ਜਾ।
ਮੈਂ ਤੈਨੂੰ ਕਿਹਾ ਵੀ ਇੰਨੀ ਆਹ ਐ ਐ ਨਹੀਂ ਮਰੋੜਦੇ ਹੁੰਦੇ ਇਹਨੂੰ, ਹੌਲੀ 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 ਕਰਨਾ।
ਤੂੰ ਮੈਨੂੰ ਦੱਸਿਆ ਹੁਣ। ਬ੍ਰੇਕ ਦਾ ਦੱਸਿਆ ਨਹੀਂ ਹੈਗਾ ਮੇਰਾ।
ਹਾਂ ਹਾਂ, ਬੱਕਰੇ ਦਾ ਇਹਨੂੰ ਹੌਲੀ ਰੱਖਿਆ ਕਰ। ਆਹ ਰੇਸ ਹੈ ਆ, ਇਹਨੂੰ ਹੌਲੀ ਛੱਡਿਆ ਕਰ। ਹੈ ਸਾਲਾ ਮੈਨੂੰ ਵੀ ਮਰਵਾਤਾ ਸੀ।
ਹੁਣ ਤਾਂ ਚਲਾ ਲੂੰਗਾ ਮੈਂ।
ਐਵੇਂ ਬੁੜਾ ਹੱਟ ਮੇਰਾ ਵੀ ਭਨਾਏਗਾ।
ਹੁਣ ਤਾਂ ਚਲਾ ਲੂੰਗਾ ਮੈਂ।
ਚੱਲ ਫਿਰ ਕੱਢ ਗੇਰ ਪਿੱਛੇ ਨੂੰ। ਉਹ ਮੈਨੂੰ ਲੱਗਦਾ ਕੋਈ ਬੋਲ ਮਾਰੀ ਜਾਂਦਾ।
ਓ ਬਾਬਾ ਗੱਜਣ ਓਏ, ਪਾਣੀ ਟੁੱਟ ਗਿਆ।
ਓਏ ਹਾਂ, ਓਏ ਪਾਣੀ ਟੁੱਟ ਗਿਆ। ਉਹ ਖੜ ਕਮਲਿਆ, ਭੈਣ ਦਾ ਜਰਾ, ਇਹਨੂੰ ਸਾਈਡ ਤੇ ਲਾ ਦੇ ਇੱਥੇ।
ਨਾ ਸਿਖਾ ਦੇ ਮੈਨੂੰ ਤੂੰ।
ਓਏ ਮੈਂ ਆ ਕੇ ਸਿਖਾਉਣਾ ਤੈਨੂੰ ਇੱਥੇ। ਉਰੀ ਖੜ ਜਾ, ਸਰ ਖੜਾ, ਇਹਨੂੰ ਸਟੈਂਡ ਲਾ ਦੇ, ਲਾ ਦੇ। ਐਵੇਂ ਪੰਗੇ ਨਾ ਲਈ ਜਾਈ ਨਾਲੇ, ਇੱਥੇ ਹੀ ਖੜ ਜਾ, ਮੈਂ ਆ ਗਿਆ। ਪਾਣੀ ਟੁੱਟ ਗਿਆ ਉਧਰੋਂ ਦੂਜੇ ਕਿੱਲੇ 'ਚ।
ਮੈਂ ਦੇਖਣਾ ਚਲਾ ਕੇ ਚਾਚਾ ਦਾ ਭਾਗ ਗਿਆ ਹੁਣ। ਆ ਤਾਂ ਇੱਧਰ ਗਿਆ, ਇੱਧਰ ਗਿਆ ਵੀਰਾ ਮੁੱਕਾ ਹੁਣ। ਹਾਂ, ਫਿਰ ਤਾਂ ਚਾਚਾ ਦਾ ਭਾਗ ਗਿਆ। ਕੱਲਾ ਦੇਖਣਾ ਚਲਾ ਕੇ ਨੂੰ। ਓਏ ਓਏ ਚਾਬੀ ਦਾ ਲਾਈ ਨਹੀਂ ਆਈ। ਹੰਨਾ।
ਓਏ ਚਾਚਾ, ਓਏ ਚਾਚਾ, ਓਏ ਚਾਚਾ, ਓਏ ਚਾਚਾ, ਲੱਤ ਟੁੱਟ ਗਈ ਓਏ। ਓਏ ਚਾਚਾ, ਆ ਆ ਓਏ ਚਾਚਾ, ਚੱਕ ਲੈ। ਓਏ ਓਏ, ਲੱਤ ਟੁੱਟ ਗਈ ਚਾਚਾ।
ਓ ਭੈਣ ਦਾ ਜਰਾ ਕਮਲਿਆ, ਓ ਭੈਣ ਦਾ ਜਰਾ, ਕੀ ਕਰ ਲਿਆ ਭੈਣ ਦਾ ਜਰਾ ਕਮਲਿਆ।
ਓਏ ਚਾਚਾ,
ਤੇਰੀ ਭੈਣ ਦੀ, ਤੇਰੀ ਦੀ, ਓਏ, ਓ ਤੇਰੀ ਭੈਣ ਦਾ ਕਮਲਿਆ, ਮੈਂ ਤੈਨੂੰ ਕਿਹਾ ਸੀ ਨਾ ਪੰਗੇ ਲਈਂ, ਨਾ ਪੰਗੇ ਲਈਂ। ਹੈਂ? ਖੜਾ ਹੋ।
ਓਏ ਚਾਚਾ, ਓਏ ਚਾਚਾ, ਲੱਤ ਟੁੱਟੀ।
ਨਾ ਪੰਗੇ ਸਾਲਾ ਲੱਤ, ਖੜਾ ਹੋ। ਮੈਂ ਤੈਨੂੰ ਕਿਹਾ ਕੀ ਸੀ?
ਓਏ ਚਾਚਾ, ਆਏ ਓਏ।